ਤੁਸੀਂ ਵੇਖ ਰਹੇ ਹੋ A B P Sanjha, ਜੋਸ਼, ਜਜ਼ਬਾ, ਜਨੂੰਨ।
ਬਠਿੰਡਾ ਦੇ ਸੇਮਾ ਪਿੰਡ 'ਚ ਅਸੀਂ ਮੌਜੂਦ ਆ। ਟਰੈਕਟਰ ਟਰਾਲੀ 'ਚ ਰਾਸ਼ਨ ਲੱਦਿਆ ਹੋਇਆ ਕਿਉਂਕਿ ਦਿੱਲੀ ਜਾਣ ਦੀ ਤਿਆਰੀ ਹੋ ਰਹੀ ਹੈ। ਜਿਹੜੀਆਂ ਗਲੀਆਂ ਤੋਂ ਗੁਜ਼ਰਿਆ ਜਾ ਰਿਹਾ, ਲੋਕ ਘਰਾਂ ਤੋਂ ਬਾਹਰ ਆ ਰਹੇ ਨੇ। ਕੋਈ ਆਟਾ, ਕੋਈ ਚੌਲ, ਖੰਡ, ਗੁੜ ਆਪਣੇ ਹਿਸਾਬ ਦੇ ਨਾਲ, ਆਪਣੇ ਮੁਤਾਬਕ ਯੋਗਦਾਨ ਪਾ ਰਿਹਾ ਹੈ ਕਿਸਾਨਾਂ ਦੇ ਇਸ ਵੱਡੇ ਅੰਦੋਲਨ ਦੇ ਵਿੱਚ। ਛੱਬੀ ਸਤਾਈ ਨਵੰਬਰ ਨੂੰ ਕਿਸਾਨ ਜਥੇਬੰਦੀਆਂ ਨੇ ਦਿੱਲੀ ਵੱਲ ਕੂਚ ਕਰਨੀ ਹੈ। ਮੋਦੀ ਸਰਕਾਰ ਖਿਲਾਫ ਕਿਸਾਨਾਂ ਦਾ ਗੁੱਸਾ ਵੇਖਣ ਲਾਇਕ ਹੈ। ਮਹਿਲਾਵਾਂ, ਬਜ਼ੁਰਗ, ਬੱਚੇ, ਹਰ ਵਰਗ ਦੇ ਲੋਕ ਇਸ ਸੰਘਰਸ਼ ਦੇ ਵਿੱਚ ਡਟੇ ਹੋਏ ਨੇ। ਪੰਜਾਬ ਦੇ ਵਿੱਚ ਐਸਾ ਮਾਹੌਲ ਸ਼ਾਇਦ ਤੁਸੀਂ ਵੀ ਪਹਿਲਾਂ ਕਦੇ ਨਹੀਂ ਵੇਖਿਆ ਹੋਵੇਗਾ। ਵੱਡੀ ਤਿਆਰੀ ਹੋ ਰਹੀ ਹੈ। ਸੋ ਇਕੱਠਾ ਇਸੇ ਤਰੀਕੇ ਨਾਲ ਕਿੰਨੇ ਦਿਨਾਂ ਤੋਂ ਐਵੇਂ ਆ ਰਹੇ ਹੋ ਤੁਸੀਂ, ਟਰੈਕਟਰ ਟਰਾਲੀ ਤੇ ਰਾਸ਼ਨ ਇਕੱਠਾ ਕਰ ਰਹੇ ਹੋ?
ਅਸੀਂ ਹਫਤਾ ਹੋ ਗਿਆ ਜੀ ਆਇਆਂ ਨੂੰ, ਹਫਤਾ ਇਸੇ ਤਰ੍ਹਾਂ ਹੀ ਕਰੀ ਜਾਂਦੇ ਆ ਅਸੀਂ। ਬਸ ਇਹ ਪਿੰਡਾਂ ਦੇ ਨਾਲ ਸਾਰਿਆਂ ਨੂੰ ਸਵੇਰ ਅੱਠ ਵਜੇ ਲੱਗ ਜਾਂਦੇ ਆ, ਸ਼ਾਮ ਚਾਰ ਵਜੇ ਤਾਈਂ ਕਰਦੇ ਆ।
ਬਿਲਕੁਲ, ਖੇਤੀ ਦੇ ਕੰਮ ਤਾਂ ਫਿਰ ਤੁਹਾਡੇ ਰਹਿ ਜਾਂਦੇ ਹੋਣਗੇ ਅਗਰ ਇਸੇ ਤਰੀਕੇ ਨਾਲ ਸੰਘਰਸ਼ ਲੱਗੇ ਹੋਏ ਹੋ। ਕਿਉਂ ਇੰਨਾ ਜ਼ਰੂਰੀ ਹੈ ਇਸ ਸੰਘਰਸ਼ ਡਟਣਾ?
ਇਹ ਖੇਤੀ ਨੂੰ ਜ਼ਰੂਰੀ ਆ ਜੀ ਸਾਨੂੰ ਜੀ, ਜ਼ਰੂਰੀ, ਬਹੁਤ ਜ਼ਰੂਰੀ ਹੋ ਗਿਆ ਖੇਤੀ ਨੂੰ ਇਹ। ਇਹ ਪਹਿਲਾਂ ਸਾਨੂੰ ਇਹ ਬਾਅਦ ਚ ਖੇਤੀ ਬਾਅਦ ਚ ਦੇਖਿਆ ਆ। ਖੇਤੀਬਾੜੀ ਅਸੀਂ ਤਾਂ ਵੇਲੇ ਕੁ ਵੇਲੇ ਕਰ ਲੈਂਦੇ ਆ, ਇਹ ਸਾਨੂੰ ਜ਼ਰੂਰੀ ਕੰਮ ਆ।
ਬਿਲਕੁਲ, ਲੋਕ ਕਿਵੇਂ ਦਾ ਹੁੰਗਾਰਾ ਦੇ ਰਹੇ ਨੇ? ਤੁਸੀਂ ਦੇਖ ਰਹੇ ਗਲੀਆਂ ਦੇ ਵਿੱਚੋਂ ਲੋਕ, ਜਿਹੜੇ ਵੀ ਘਰ ਦੇ ਅੱਗੋਂ ਗੁਜ਼ਰੋ, ਲੋਕ ਘਰਾਂ ਚੋਂ ਬਾਹਰ ਆ ਰਹੇ ਨੇ। ਗੁੜ, ਖੰਡ, ਆਟਾ, ਚੌਲ ਆਪਣੇ ਮੁਤਾਬਕ ਯੋਗਦਾਨ ਦੇ ਰਿਹਾ ਹੈ। ਸੋ ਕਿਵੇਂ ਦਾ ਲੱਗ ਰਿਹਾ ਇਸ ਤਰ੍ਹਾਂ ਦਾ? ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਕਦੀ ਇਸ ਤਰ੍ਹਾਂ ਦਾ ਅੰਦੋਲਨ ਦੇਖਿਆ ਸੀ ਜਦੋਂ ਦਿੱਲੀ ਵੱਲ ਜਾਣ ਦੇ ਲਈ ਇੰਨੇ ਪੱਬਾਂ ਭਾਰ ਹੋਣ ਲੋਕ, ਕਿਉਂਕਿ ਮਜਬੂਰੀ ਬਣ ਗਿਆ ਕਹਿ ਰਹੇ ਨੇ?
ਨਹੀਂ ਜੀ, ਇਹ ਤੋਂ ਪਹਿਲਾਂ ਅਸੀਂ ਕੁਝ ਨਹੀਂ ਦੇਖਿਆ ਸੀ। ਆਹ ਪਹਿਲੀ ਜ਼ਿੰਦਗੀ 'ਚ ਪਹਿਲਾ ਸਾਨੂੰ ਦੇਣੇ ਆ। ਜਾਵਾਂਗੇ ਲਾਜ਼ਮੀ, ਪੂਰਾ ਸੋਚ ਸੋਚ ਨਾਲ ਜਾਵਾਂਗੇ, ਪੂਰਾ ਡਟ ਕੇ ਜਾਵਾਂਗੇ, ਪੂਰਾ ਪੱਕੇ ਤੌਰ ਤੇ। ਸਾਨੂੰ ਕੁਛ ਹੀ ਕਰਨਾ ਪੈ ਜੇ, ਪਰ ਅਸੀਂ ਪਿੱਛੇ ਨਹੀਂ ਹਟਦੇ।
ਪਰ ਉਧਰ ਦਿੱਲੀ 'ਚ ਤੁਸੀਂ ਨਾ ਐਂਟਰ ਕਰ ਸਕੋ, ਇਸ ਦੇ ਲਈ ਵੀ ਪੂਰੀ ਤਿਆਰੀ ਕੀਤੀ ਗਈ ਹੈ। ਫਿਰ ਕੀ ਪ੍ਰੋਗਰਾਮ ਰਹੇਗਾ, ਕਿੰਨੇ ਲੋਕ ਜਾ ਰਹੇ ਨੇ, ਕਿਸ ਤਰੀਕੇ ਨਾਲ ਅਗਲੇ ਅੱਗੇ ਦੀ ਰਣਨੀਤੀ ਬਣਾਓਗੇ ਤੁਸੀਂ, ਕੀ ਚੱਲ ਰਿਹਾ?
ਦਿੱਲੀ 'ਚ ਬਾਅਦ ਕਿੰਨਾ ਮਰਜ਼ੀ ਜ਼ੋਰ ਲਾ ਲੈਣ, ਅਸੀਂ ਦਿੱਲੀ ਦੇ ਅੰਦਰ ਐਂਟਰੀ ਕਰਨੀ ਕਰਨੀ ਆ। ਜਿੰਨਾ ਮਰਜ਼ੀ ਜ਼ੋਰ ਲਾ ਲੈਣ ਦਿੱਲੀ ਵਾਲੇ, ਦਿੱਲੀ ਨੂੰ ਦਿਖਾ ਕੇ ਛੱਡਾਂਗੇ ਵੀ ਅਸੀਂ ਕਿਵੇਂ ਐਂਟਰੀ ਹੁੰਦੀ ਹੈ।
ਮੋਦੀ ਸਰਕਾਰ ਬੈਠਕਾਂ ਤਾਂ ਬੁਲਾ ਰਹੀ ਹੈ, ਸੀਟਾਂ ਕਿਉਂ ਨਹੀਂ ਨਿਕਲ ਰਹੀਆਂ? ਕੀ ਚਾਹੁੰਦੀ ਹੈ ਮੋਦੀ ਸਰਕਾਰ? ਅਜੇ ਤੱਕ ਕੋਈ ਹਾਂ ਪੱਕੀ ਹੁੰਗਾਰਾ ਲੱਗਾ ਹੈ ਤੁਹਾਨੂੰ?
ਕੋਈ ਹਾਂ ਪੱਕੀ ਸਾਨੂੰ ਕੋਈ ਨਹਾਰਾ ਨਹੀਂ ਲੱਗਿਆ, ਪਰ ਮੋਦੀ ਸਰਕਾਰ ਤੋਂ ਅਸੀਂ ਹਾਂ ਕਰਵਾ ਕੇ ਰੱਖਾਂਗੇ, ਭਾਵੇਂ ਕੁਛ ਹੀ ਹੋ ਜਾਏ ਸਾਨੂੰ।
ਤੇ ਬਿਲਕੁਲ, ਇਹ ਪੰਜਾਬ ਹੈ, ਪੰਜਾਬ ਦੇ ਕਿਸਾਨ ਨੇ ਮੋਦੀ ਸਰਕਾਰ ਵੱਲੋਂ ਲਿਆਂਦੇ ਖੇਤੀ ਕਾਨੂੰਨ ਖਿਲਾਫ ਡਟੇ ਹੋਏ ਨੇ ਤੇ ਬਸ ਇਹੀ ਕਹਿ ਰਹੇ ਨੇ, ਪਿੱਛੇ ਨਹੀਂ ਹਟਾਂਗੇ, ਖੇਤੀ ਕਾਨੂੰਨ ਰੱਦ ਕਰਵਾ ਕੇ ਹੀ ਹਟਾਂਗੇ। ਤੇ ਰਾਸ਼ਨ ਤੁਹਾਨੂੰ ਵਿਖਾ ਰਿਹਾ ਕਿਸ ਤਰੀਕੇ ਨਾਲ ਇਸ ਪੂਰੇ ਅੰਦੋਲਨ ਦੀ ਤਿਆਰੀ ਕੀਤੀ ਜਾ ਰਹੀ ਹੈ। ਬੱਚੇ ਵੀ ਲਗਾਤਾਰ ਨਾਰੇ ਲਗਾ ਰਹੇ ਨੇ, ਆਪਣਾ ਗੁੱਸਾ ਕੱਢ ਰਹੇ ਨੇ। ਕੈਮਰਾ ਪਰਸਨ ਮਿਹਰਬਾਨ ਸਿੰਘ ਦੇ ਨਾਲ ਮੈਂ ਅਰਸ਼ਦੀਪ ਕੌਰ, ਬਠਿੰਡਾ।